السلام علیکم۔ اج دی ویڈیو ہے جی The Story of Kohinoor Diamond from Punjab to Britain۔ ਹੀਰਾ ਜਿਹੜਾ ਕੋਹਿਨੂਰ ਹੈ, اوہ ਪੰਜਾਬ ਤੋਂ ਬ੍ਰਿਟਨ ਕਿਵੇਂ ਗਿਆ ਸੀ, ਬਰਤਾਨੀਆ ਕਿਵੇਂ ਗਿਆ ਸੀ?
ਬਰਤਾਨੀਆ। ایہہ ਮੇਰਾ ਖਿਆਲ ਪੂਰੀ اوہدی اک ਹਿਸਟਰੀ ਹੋਏਗੀ۔
ہاں، بس تھوڑی چھوٹی جیہی ویڈیو اوہدے بارے چ۔
ہاں جی، پر ویڈیو ویکھیے فیر۔
کی تسیں جاندے ہو ਕੋਹਿਨੂਰ ਹੀਰਾ ਨੂੰ ਕੱਟਿਆ ਕਿਉਂ ਗਿਆ? ਅੱਜ ਤੱਕ ਕਿੰਨੇ ਰਾਜਿਆਂ ਨੇ ਜਿੱਤਿਆ? ਇਹ ਕੋਹਿਨੂਰ ਗਿਆ ਅਤੇ ਇਸ ਨੂੰ ਅੱਜ ਤੱਕ ਕਿੰਨੇ ਰਾਜਿਆਂ ਨੇ ਜਿੱਤਿਆ ਤੇ ਅੱਜ ਕੱਲ੍ਹ ਇਹ ਕੋਹਿਨੂਰ ਦਾ ਹੀਰਾ ਹੈ ਕਿੱਥੇ? ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਡੋਲੇ ਤੇ ਬੰਨ੍ਹਿਆ ਜਾਣ ਵਾਲਾ ਕੋਹਿਨੂਰ ਹੀਰਾ ਅੰਗਰੇਜ਼ਾਂ ਤੱਕ ਕਿਵੇਂ ਪਹੁੰਚ ਗਿਆ? ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਇਸ ਹੀਰੇ ਨਾਲ ਸੰਬੰਧਿਤ ਤੁਹਾਨੂੰ ਇਸ ਵੀਡੀਓ ਵਿੱਚ ਮਿਲਣਗੀਆਂ। ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਕੋਹਿਨੂਰ ਦਾ ਹੀਰਾ ਦੁਨੀਆ ਦੇ ਬੇਸ਼ਕੀਮਤੀ ਵਸਤੂਆਂ ਵਿੱਚੋਂ ਇੱਕ ਹੈ। ਇਸ ਹੀਰੇ ਦੀ ਕੀਮਤ ਨਹੀਂ ਲਗਾਈ ਜਾ ਸਕਦੀ। ਜਿਸ ਕੋਲ ਇਸ ਨੂੰ ਜਿੱਤਣ ਦੀ ਤਾਕਤ ਹੁੰਦੀ ਸੀ, ਇਹ ਹੀਰਾ ਉਸ ਕੋਲ ਜਾਂਦਾ ਸੀ। ਪੁਰਾਣੇ ਰਾਜਿਆਂ ਦੇ ਸਮੇਂ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਹੀਰੇ ਦੀਆਂ ਖਾਨਾਂ ਇੰਡੀਆ ਵਿੱਚ ਸਨ, ਜਿੱਥੇ ਬੇਸ਼ਕੀਮਤੀ ਹੀਰੇ ਨਿਕਲਦੇ ਸੀ। ਕੋਹਿਨੂਰ ਦਾ ਹੀਰਾ ਵੀ ਭਾਰਤ ਦੀ ਗੋਲਕੰਡਾ ਖਾਨ ਵਿੱਚੋਂ ਨਿਕਲਿਆ ਸੀ। ਕਹਿੰਦੇ ਹਨ ਹੀਰੇ ਦੇ ਨਾਲ ਇੱਕ ਸ਼ਰਾਪ ਵੀ ਜੁੜਿਆ ਹੋਇਆ ਹੈ ਕਿ ਇਸ ਹੀਰੇ ਨੂੰ ਪਾਉਣ ਵਾਲਾ ਤਬਾਹ ਹੋ ਜਾਏਗਾ। ਇਤਿਹਾਸਕਾਰ ਮੰਨਦੇ ਹਨ ਕਿ ਇਸ ਤਰ੍ਹਾਂ ਹੁੰਦਾ ਵੀ ਰਿਹਾ ਹੈ। ਜੇਕਰ ਹੁਣ ਆਪਾਂ ਹੀਰੇ ਦਾ ਇਤਿਹਾਸ ਦੇਖੀਏ ਤਾਂ ਜਦੋਂ ਇਹ ਹੀਰਾ ਖਾਨ ਵਿੱਚੋਂ ਮਿਲਿਆ ਤਾਂ ਇਸ ਨੂੰ ਉਸ ਸਮੇਂ ਦੇ ਰਾਜੇ ਸ਼ਾਹਜਹਾਨ ਨੂੰ ਦਿੱਤਾ ਗਿਆ। ਉਸ ਸਮੇਂ ਤੱਕ ਇਹ ਹੀਰਾ ਆਪਣੇ ਕੁਦਰਤੀ ਰੂਪ ਵਿੱਚ ਸੀ, ਪਰ ਸ਼ਾਹਜਹਾਨ ਨੇ ਇਸ ਹੀਰੇ ਦੀ ਚਮਕ ਨੂੰ ਹੋਰ ਵਧਾਉਣ ਲਈ ਇਸ ਹੀਰੇ ਨੂੰ ਇਟਲੀ ਦੇ ਇੱਕ ਜੌਹਰੀ ਨੂੰ ਦਿੱਤਾ। ਉਸ ਜੌਹਰੀ ਨੇ ਇਸ ਹੀਰੇ ਨੂੰ ਬਾਹਰੋਂ ਤਰਾਸ਼ ਕੇ ਇਸ ਦੀ ਚਮਕ ਨੂੰ ਹੋਰ ਵਧਾਇਆ। ਤਰਾਸ਼ਣ ਤੋਂ ਪਹਿਲਾਂ ਇਹ ਹੀਰਾ 793 ਕੈਰਟ ਦਾ ਮੰਨਿਆ ਜਾਂਦਾ ਹੈ, ਜੋ ਬਾਅਦ ਵਿੱਚ 186 ਕੈਰਟ ਦਾ ਰਹਿ ਗਿਆ। ਅਤੇ ਸ਼ਾਹਜਹਾਂ ਤੋਂ ਬਾਅਦ ਇਹ ਹੀਰਾ ਔਰੰਗਜ਼ੇਬ ਕੋਲ ਆਇਆ ਤੇ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਇਹ ਹੀਰਾ ਉਸਦੇ ਪਰਿਵਾਰ ਕੋਲ ਕਾਫੀ ਸਮੇਂ ਤੱਕ ਰਿਹਾ ਅਤੇ ਪਰਿਵਾਰ ਤੋਂ ਬਾਅਦ ਇਹ ਹੀਰਾ ਨਾਦਰ ਸ਼ਾਹ ਕੋਲ ਗਿਆ, ਜਦੋਂ ਉਸਨੇ ਦਿੱਲੀ ਉੱਪਰ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਇਹ ਹੀਰਾ ਅਹਿਮਦ ਸ਼ਾਹ ਅਬਦਾਲੀ ਨੇ ਖੋਹ ਲਿਆ। ਇਸ ਹੀਰੇ ਨੂੰ ਕੋਹਿਨੂਰ ਹੀਰੇ ਦਾ ਨਾਮ ਵੀ ਨਾਦਰ ਸ਼ਾਹ ਨੇ ਹੀ ਦਿੱਤਾ ਸੀ। ਉਸਨੇ ਇਹ ਹੀਰਾ ਜੰਗ ਵਿੱਚ ਜਿੱਤ ਲਿਆ ਸੀ। ਇਹ ਹੀਰਾ ਜਿੱਤਣ ਤੋਂ ਕੁਝ ਦਿਨ ਬਾਅਦ ਹੀ ਨਾਦਰ ਸ਼ਾਹ ਵੀ ਮਾਰਿਆ ਗਿਆ। ਅਹਿਮਦ ਸ਼ਾਹ ਅਬਦਾਲੀ ਕੋਲੋਂ ਇਹ ਹੀਰਾ ਸ਼ਾਹ ਸ਼ੁਜਾ ਕੋਲ ਆ ਗਿਆ। ਇੱਕ ਵਾਰ ਜਦੋਂ ਸ਼ਾਹ ਸ਼ੁਜਾ ਸ਼੍ਰੀਨਗਰ ਆਇਆ ਤਾਂ ਉੱਥੇ ਦੇ ਰਾਜੇ ਜੁਬਾਰ ਖਾਨ ਨੂੰ ਜਦੋਂ ਪਤਾ ਲੱਗਾ ਕਿ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਸ਼ਾਹ ਸ਼ੁਜਾ ਕੋਲ ਹੈ, ਤਾਂ ਉਸ ਨੂੰ 1817 ਵਿੱਚ ਸ਼ੇਰਗੜ੍ਹੀ ਵਿੱਚ ਕੈਦ ਕਰ ਲਿਆ। ਸ਼ਾਹ ਸ਼ੁਜਾ ਨੇ ਇਹ ਹੀਰਾ ਲੁਕਾ ਕੇ ਰੱਖਿਆ ਸੀ। ਸ਼ਾਹ ਸ਼ੁਜਾ ਦੀ ਘਰਵਾਲੀ ਨੂੰ ਜਦੋਂ ਪਤਾ ਲੱਗਿਆ ਕਿ ਉਸਦੇ ਪਤੀ ਨੂੰ ਕੈਦ ਕਰ ਲਿਆ ਹੈ, ਤਾਂ ਉਹ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਪਹੁੰਚੀ ਅਤੇ ਦੱਸਿਆ ਕਿ ਮੇਰਾ ਪਤੀ ਸ਼੍ਰੀਨਗਰ ਦੇ ਸ਼ੇਰਗੜ੍ਹੀ ਵਿੱਚ ਕੈਦ ਹੈ ਤੇ ਜੇਕਰ ਤੁਸੀਂ ਮੇਰੇ ਪਤੀ ਨੂੰ ਉੱਥੋਂ ਛੁਡਾ ਦਿਓ ਤਾਂ ਮੈਂ ਤੁਹਾਨੂੰ ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਕੋਹਿਨੂਰ ਦਿਆਂਗੀ। ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੋ ਵਾਰ ਸ਼੍ਰੀਨਗਰ ਤੇ ਹਮਲਾ ਕੀਤਾ। ਪਹਿਲੀ ਵਾਰ ਜਦੋਂ ਹਮਲਾ ਕੀਤਾ ਤਾਂ ਉਸ ਸਮੇਂ ਬਰਫ਼ ਪਈ ਹੋਈ ਸੀ, ਹਮਲੇ ਨੂੰ ਉਸ ਸਮੇਂ ਰੋਕਣਾ ਪਿਆ। ਫਿਰ ਦੂਸਰੀ ਵਾਰ ਗਰਮੀਆਂ ਵਿੱਚ ਹਮਲਾ ਕੀਤਾ ਗਿਆ। ਉਸ ਸਮੇਂ ਉਹਨਾਂ ਦੇ ਨਾਲ ਹਰੀ ਸਿੰਘ ਨਲੂਆ ਅਤੇ ਹੋਰ ਵੀ ਬਹੁਤ ਸਾਰੇ ਸਿੱਖ ਸਿਪਾਹੀ ਸਨ।
ਇਸ ਹਮਲੇ ਦੌਰਾਨ ਸ਼ੇਰਗੜ੍ਹੀ ਨੂੰ ਫਤਿਹ ਕਰਨ ਲਈ 350 ਸਿੱਖ ਸ਼ਹੀਦ ਹੋ ਗਏ, ਜਿਨ੍ਹਾਂ ਦਾ ਸੰਸਕਾਰ ਵੀ ਉੱਥੇ ਹੀ ਕਰ ਦਿੱਤਾ ਗਿਆ, ਜਿੱਥੇ ਹੁਣ ਗੁਰਦੁਆਰਾ ਸ਼ਹੀਦਗੰਜ ਬਣਿਆ ਹੋਇਆ ਹੈ। ਫਿਰ ਸ਼ਾਹ ਸ਼ੁਜਾ ਨੂੰ ਛੁਡਾ ਕੇ ਲਾਹੌਰ ਲੈ ਕੇ ਆਂਦਾ ਗਿਆ ਅਤੇ ਵਾਅਦੇ ਅਨੁਸਾਰ ਉਹਨਾਂ ਕੋਲੋਂ ਕੋਹਿਨੂਰ ਹੀਰੇ ਦੀ ਮੰਗ ਕੀਤੀ ਗਈ, ਪਰ ਹੀਰਾ ਕੀਮਤੀ ਹੋਣ ਕਾਰਨ ਸ਼ਾਹ ਸ਼ੁਜਾ ਮੁੱਕਰ ਗਿਆ। ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ, ਤੁਸੀਂ ਹੁਣ ਮੇਰੇ ਰਾਜ ਵਿੱਚ ਹੋ, ਜੇਕਰ ਮੈਂ ਚਾਹਾਂ ਤੁਹਾਨੂੰ ਅਤੇ ਤੁਹਾਡੀ ਪਤਨੀ ਨੂੰ ਇੱਥੇ ਕੈਦ ਕਰ ਸਕਦਾ ਤੇ ਤੁਹਾਡੇ ਕੋਲੋਂ ਉਹ ਹੀਰਾ ਵੀ ਲੈ ਸਕਦਾ, ਪਰ ਸਾਡਾ ਸਿੱਖ ਧਰਮ ਇਹ ਕਰਨ ਦੀ ਆਗਿਆ ਨਹੀਂ ਦਿੰਦਾ। ਇਸ ਲਈ ਤੁਸੀਂ ਆਪਣੇ ਹੀਰੇ ਦਾ ਮੁੱਲ ਪਾਓ, ਮੈਂ ਤੁਹਾਡੇ ਤੋਂ ਇਹ ਹੀਰਾ ਖਰੀਦ ਲਵਾਂਗਾ। ਇਸ ਤਰ੍ਹਾਂ ਉਸ ਸਮੇਂ ਕੋਹਿਨੂਰ ਹੀਰੇ ਦਾ 2 ਲੱਖ ਮੁੱਲ ਪਾਇਆ ਗਿਆ ਤੇ 2 ਲੱਖ ਸੋਨੇ ਦੀਆਂ ਮੋਹਰਾਂ ਦੇ ਕੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਹੀਰੇ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ। ਮਹਾਰਾਜਾ ਰਣਜੀਤ ਸਿੰਘ ਇਸ ਹੀਰੇ ਨੂੰ ਆਪਣੇ ਡੋਲੇ ਉੱਪਰ ਬੰਨ੍ਹ ਕੇ ਰੱਖਦੇ ਸਨ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਇਹ ਹੀਰਾ ਮਹਾਰਾਜਾ ਦਲੀਪ ਸਿੰਘ ਜੀ ਕੋਲ ਸੀ, ਜਿਨ੍ਹਾਂ ਤੋਂ ਇਹ ਹੀਰਾ ਅੰਗਰੇਜ਼ਾਂ ਨੇ ਲੈ ਲਿਆ, ਜੋ ਅੱਜ ਵੀ ਇੰਗਲੈਂਡ ਵਿੱਚ ਮੌਜੂਦ ਹੈ। ਇਹ ਹੀਰਾ 1849 ਵਿੱਚ ਅੰਗਰੇਜ਼ਾਂ ਕੋਲ ਗਿਆ। ਲਾਰਡ ਡਲਹੌਜੀ ਨਾਮ ਦਾ ਅੰਗਰੇਜ਼ ਇਸ ਹੀਰੇ ਨੂੰ ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਦੋਵਾਂ ਨੂੰ ਲੰਡਨ ਲੈ ਕੇ ਗਿਆ। ਲੰਡਨ ਵਿੱਚ ਲਿਜਾ ਕੇ ਮਹਾਰਾਜਾ ਦਾ ਧਰਮ ਪਰਿਵਰਤਿਤ ਕਰ ਦਿੱਤਾ ਗਿਆ ਅਤੇ ਕੋਹਿਨੂਰ ਹੀਰੇ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਅਤੇ ਉੱਥੇ ਮਹਾਰਾਜਾ ਦਲੀਪ ਸਿੰਘ ਦੀ ਮਹੀਨੇਵਾਰ ਗ੍ਰਾਂਟ ਲਗਾ ਦਿੱਤੀ ਗਈ। ਸਾਲ 1851 ਵਿੱਚ ਲੰਡਨ ਵਿੱਚ ਦੀ ਗ੍ਰੇਟ ਐਗਜ਼ੀਬਿਸ਼ਨ ਹੋਇਆ, ਜਿੱਥੇ ਬ੍ਰਿਟੇਨ ਦੇ ਆਮ ਲੋਕਾਂ ਨੂੰ ਕੋਹਿਨੂਰ ਨੂੰ ਦੇਖਣ ਦਾ ਮੌਕਾ ਦਿੱਤਾ ਗਿਆ। ਪਰ ਕੋਹਿਨੂਰ ਨੂੰ ਦੇਖਣ ਵਾਲੀ ਜਨਤਾ ਦਾ ਰਿਐਕਸ਼ਨ ਬਹੁਤ ਅਨਐਕਸਪੈਕਟਡ ਸੀ। ਲੋਕਾਂ ਦਾ ਕਹਿਣਾ ਸੀ ਕਿ ਇਸ ਵਿੱਚ ਖਾਸ ਕੀ ਹੈ, ਇਸ ਛੋਟੇ ਜਿਹੇ ਪੱਥਰ ਪਿੱਛੇ ਦੁਨੀਆ ਪਾਗਲ ਕਿਉਂ ਹੈ? ਉਹਨਾਂ ਨੂੰ ਯਕੀਨ ਨਹੀਂ ਸੀ ਕਿ ਇਹ ਉਹੀ ਕੋਹਿਨੂਰ ਹੈ ਜਿਸ ਪਿੱਛੇ ਪੂਰੀ ਦੁਨੀਆ ਲੜਦੀ ਰਹੀ। ਇਹ ਸਿਰਫ ਇੱਕ ਕੱਚ ਦਾ ਟੁਕੜਾ ਲੱਗ ਰਿਹਾ ਸੀ। ਇਹ ਖਬਰ 1851 ਵਿੱਚ ਦੀ ਟਾਈਮਸ ਨਿਊਜ਼ਪੇਪਰ ਨੇ ਛਾਪੀ ਸੀ। ਜਨਤਾ ਦਾ ਇਹ ਰਿਐਕਸ਼ਨ ਦੇਖ ਕੇ ਕੁਈਨ ਦੇ ਪਤੀ ਪ੍ਰਿੰਸ ਆਲਬਰਟ ਨੇ ਇਸ ਨੂੰ ਫਿਰ ਤੋਂ ਪਾਲਿਸ਼ ਅਤੇ ਕਟਿੰਗ ਕਰਵਾਉਣ ਦੇ ਹੁਕਮ ਦਿੱਤੇ ਅਤੇ ਇਸ ਤਰ੍ਹਾਂ ਕੋਹਿਨੂਰ ਹੀਰੇ ਦੀ 1852 ਵਿੱਚ ਦੁਬਾਰਾ ਕਟਿੰਗ ਅਤੇ ਪਾਲਿਸ਼ ਕਰਵਾਈ ਗਈ ਤਾਂ ਜੋ ਹੀਰਾ ਹੋਰ ਜ਼ਿਆਦਾ ਚਮਕੇ। ਪਰ ਇਸ ਪ੍ਰੋਸੈਸ ਦੇ ਕਾਰਨ ਹੀਰੇ ਨੇ ਆਪਣਾ 40% ਵਜ਼ਨ ਲਾਸ ਕਰ ਲਿਆ, ਮਤਲਬ 186 ਕੈਰਟ ਦਾ ਇਹ ਹੀਰਾ ਹੁਣ ਸਿਰਫ 105.6 ਕੈਰਟ ਦਾ ਰਹਿ ਗਿਆ। ਅੱਜ ਦੇ ਦਿਨ ਜੋ ਹੀਰੇ ਦਾ ਡਾਇਮੈਂਸ਼ਨ ਹੈ ਉਹ ਇਸ ਤਰ੍ਹਾਂ ਆ, 3.6 ਬਾਈ 3.2 ਬਾਈ 1.3 ਸੈਂਟੀਮੀਟਰ, ਮਤਲਬ ਇਹ ਸਿਰਫ ਇੱਕ ਮੁਰਗੀ ਦੇ ਆਂਡੇ ਦੇ ਬਰਾਬਰ ਹੈ। ਕੁਝ ਲੋਕ ਕਹਿੰਦੇ ਆ ਕਿ ਇਹ ਹੀਰੇ ਦੇ 6 ਟੁਕੜੇ ਕਰ ਦਿੱਤੇ ਗਏ, ਜੋ ਬਿਲਕੁਲ ਝੂਠ ਹੈ, ਕਿਉਂਕਿ ਕੁਈਨ ਦੀ ਮਾਂ ਦੇ ਫਿਊਨਰਲ ਸਮੇਂ 2002 ਦੇ ਸਮੇਂ ਇਹ ਹੀਰਾ ਕਰਾਊਨ ਦੇ ਉੱਪਰ ਦੇਖਿਆ ਗਿਆ ਸੀ। ਅੱਜ ਦੇ ਦਿਨ ਇਹ ਕਰਾਊਨ ਅਤੇ ਕੋਹਿਨੂਰ ਦੋਨੇ ਟਾਵਰ ਆਫ ਲੰਡਨ ਵਿੱਚ ਮੌਜੂਦ ਆ। ਇੱਥੇ ਇੱਕ ਜੂੜ ਹਾਊਸ ਹੈ, ਉੱਥੇ ਇਹਨਾਂ ਨੂੰ ਰੱਖਿਆ ਗਿਆ ਹੈ। ਦੇਖਿਆ ਜਾਵੇ ਤਾਂ ਪਿਛਲੇ ਸਾਰੇ ਇਤਿਹਾਸ ਵਿੱਚ ਬ੍ਰਿਟਿਸ਼ ਪਰਿਵਾਰ ਕੋਹਿਨੂਰ ਨੂੰ 173 ਸਾਲਾਂ ਤੋਂ ਆਪਣੇ ਕੋਲ ਰੱਖ ਕੇ ਬੈਠਾ ਹੈ। ਬ੍ਰਿਟਿਸ਼ ਫੈਮਿਲੀ ਵਿੱਚ ਕੋਈ ਵੀ ਆਦਮੀ ਇਸ ਨੂੰ ਪਹਿਨ ਨਹੀਂ ਸਕਦਾ, ਸਿਰਫ ਮਹਾਰਾਣੀਆਂ ਜਾਂ ਰਾਜੇ ਦੀ ਪਤਨੀ ਹੀ ਇਸ ਹੀਰੇ ਨੂੰ ਪਹਿਨ ਸਕਦੇ ਹੈ, ਕਿਉਂਕਿ ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਕੁਝ ਇਤਿਹਾਸਿਕ ਹਵਾਲਿਆਂ ਵਿੱਚ ਲਿਖਿਆ ਮਿਲਦਾ ਹੈ ਕਿ ਇਹ ਹੀਰਾ ਸਿਰਫ ਭਗਵਾਨ ਜਾਂ ਇਸਤਰੀ ਹੀ ਪਹਿਨ ਸਕਦੀ ਹੈ।
ਹੁਣ ਪਤਾ ਨਹੀਂ ਇਹ ਕੋਈ ਅੰਧ ਵਿਸ਼ਵਾਸ ਹੈ ਜਾਂ ਸੱਚ। ਇਸ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ।
ਬਹੁਤ ਹੀ ਕਲੀਅਰ ਔਰ ਇਨਫੋਰਮੇਸ਼ਨ ਦਿੱਤੀ ਇਹਨਾਂ ਨੇ, ਹਾਂ।
ਕਲੀਅਰ, 6 ਮਿੰਟ ਦੀ ਵੀਡੀਓ ਹੈ, ਲੇਕਿਨ ਗੱਲਾਂ ਇਹਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਦੱਸੀਆਂ ਨੇ।
ਹਾਂਜੀ।
ਕੋਹਿਨੂਰ ਹੀਰੇ ਦੇ ਬਾਰੇ ਚ। ਅੱਛਾ, ਵੈਸੇ ਵੀ ਉਹ ਕਲੋਨੀ ਹੁੰਦੀ ਸੀ, ਮਤਲਬ ਪਾਕਿਸਤਾਨ ਇੰਡੀਆ ਜਿਹੜਾ ਹੈ, ਪਾਰਟੀਸ਼ਨ ਤੋਂ ਪਹਿਲੇ ਅੰਗਰੇਜ਼ਾਂ ਦੀ, ਤੇ ਅੰਗਰੇਜ਼ ਜੋ ਜੋ ਚੀਜ਼ਾਂ ਇੱਥੋਂ ਲੁੱਟ ਕੇ ਲੈ ਕੇ ਗਏ ਨੇ, ਤੇ ਉਹਦੇ ਨਾਲ ਹੀ ਬਹੁਤ ਸਾਰਾ ਉਹਨਾਂ ਨੇ ਮਾਲ ਬਣਾਇਆ ਹੈ।
ਬਿਲਕੁਲ।
ਔਰ ਇੱਕ ਵਕਤ ਸੀ ਜਦੋਂ ਕਿਹਾ ਜਾਂਦਾ ਸੀ ਕਿ ਬਈ ਬ੍ਰਿਟਨ ਦਾ ਸੂਰਜ ਜਿਹੜਾ ਕਿਤੇ ਵੀ ਗਰੂਬ ਨਹੀਂ ਹੁੰਦਾ ਨਾ, ਮਤਲਬ ਪੂਰੀ ਦੁਨੀਆ 'ਚ ਉਹਨਾਂ ਦੀ ਹਕੂਮਤ ਸੀ। ਇਹ ਦੁਨੀਆ ਦੇ ਇੱਕ ਨੁੱਕਰ ਤੋਂ ਲੈ ਕੇ ਦੁਨੀਆ ਦੀ ਦੂਸਰੀ ਨੁੱਕਰ ਤੱਕ। ਤੇ ਇਹੋ ਜਿਹੀਆਂ ਫਿਰ ਕੀਮਤੀ ਚੀਜ਼ਾਂ ਵੀ ਉਹ ਆਪਣੇ ਨਾਲ ਲੈ ਗਏ। ਅੱਛਾ, ਤੇ ਇਸ ਤੇ ਮੂਵੀਜ਼ ਵੀ ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇ ਕੋਹਿਨੂਰ ਹੀਰੇ ਦੇ ਉੱਤੇ, ਹਾਂਜੀ, ਕਿ ਕਿਵੇਂ ਲੈ ਕੇ ਗਏ, ਉਹਨੂੰ ਵਾਪਸ ਕਿਵੇਂ ਲੈ ਕੇ ਆਉਣਾ, ਇਹਦੇ ਉੱਤੇ ਵੀ ਮੂਵੀਜ਼ ਬਣੀਆਂ ਹੋਈਆਂ ਨੇ।
ਨਹੀਂ ਤੇ ਹੁਣ ਉਹਨਾਂ ਕੋਲ ਹੀ ਰਹੇਗਾ।
ਜ਼ਾਹਰੀ ਗੱਲ ਹੈ, ਹੁਣ ਤੇ ਉਹਨਾਂ ਕੋਲ ਰਹੇਗਾ ਕਿਉਂਕਿ ਉਹਨਾਂ ਦੀ ਮਲਕੀਅਤ ਹੈ ਹੁਣ। ਉਸ ਆਪਣੇ ਰਾਜ ਵਿੱਚ ਜਦੋਂ ਬਰੇਸਗੀਰ ਵਿੱਚ ਸੀ, ਉਦੋਂ ਹੀ ਲੈ ਗਏ ਸਨ ਉਹ। ਤੇ ਹੁਣ ਉਹਦੀ ਵਾਪਸੀ ਤੇ ਹੋ ਨਹੀਂ ਸਕਦੀ ਕਿਉਂਕਿ ਪਾਰਟੀਸ਼ਨ ਹੀ ਉਹ ਕਰਾ ਕੇ ਗਏ ਸਨ ਪਾਕਿਸਤਾਨ ਇੰਡੀਆ ਦੇ ਵਿੱਚ, ਉਹ ਪਾਰਟੀਸ਼ਨ ਹੀ ਉਹਨਾਂ ਨੇ ਕਰਾਈ ਸੀ। ਹੁਣ ਇਹ ਵੇ ਕਿ ਵਾਪਸ ਤੇ ਨਹੀਂ ਹੋ ਸਕਦਾ।
ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਸ੍ਰੀਨਗਰ ਦੀ ਗੜ੍ਹੀ ਚੋਂ ਉਹਨੂੰ ਲਿਆ ਤੇ ਸਮਝ ਲਓ ਇੱਕ ਜੰਗ ਲੜ ਕੇ ਹੀ, ਤਾਂ ਹੀ ਤਾਂ ਕਹਿੰਦੇ ਸੀ ਡੋਲਿਆਂ ਦੇ ਜ਼ੋਰ ਤੇ ਲਿਆ ਮੈਂ।
ਨਾ, ਡੋਲਿਆਂ ਦੇ ਜ਼ੋਰ ਤੇ ਲਿਆ, ਨਾਲ ਉਸ ਔਰਤ ਮੀਆਂ ਬੀਵੀ ਜਿਹੜੇ ਸੀ ਉਹ ਮੁੱਕਰ ਗਏ ਨਾ ਹੀਰਾ ਦੇਣ ਤੋਂ ਕਿ ਮਤਲਬ ਅਸੀਂ ਨਹੀਂ ਦੇਣਾ। ਫਿਰ ਬਹਰਹਾਲ ਉਹਨਾਂ ਨੇ ਇੱਕ ਅੱਛਾ ਫੈਸਲਾ ਕੀਤਾ ਕਿ ਸਾਡਾ ਧਰਮ ਇਜਾਜ਼ਤ ਨਹੀਂ ਦਿੰਦਾ ਇਹਦੀ, ਤੇ ਇਹਦਾ ਮੁੱਲ ਪਾਓ, ਅਸੀਂ ਇਹਦੀ ਕੀਮਤ ਅਦਾ ਕਰਾਂਗੇ। ਤੇ ਇੱਕ ਅੱਛਾ ਫੈਸਲਾ ਕੀਤਾ ਕਿ ਉਹ ਕੀਮਤ ਦੇ ਕੇ ਲਿਆ ਗਿਆ। ਚਲੋ ਜੀ, ਵੀਡੀਓ ਸੀ ਅੱਜ ਦੀ ਕੋਹਿਨੂਰ ਹੀਰੇ ਦੇ ਬਾਰੇ ਚ ਇਨਫੋਰਮੇਸ਼ਨ, ਅੱਛੀ ਇਨਫੋਰਮੇਸ਼ਨ ਸੀ ਇਸ ਵਿੱਚ।
ਹਾਂਜੀ।
ਤੇ ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਅਸੀਂ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ।
ਅਸੀਂ, ਹਾਂਜੀ, ਅਗਲੀ ਵੀਡੀਓ 'ਚ ਮਿਲਦੇ।